ਜੀ ਸਤਿ ਸ੍ਰੀ ਅਕਾਲ ਜੀ। ਅੱਜ ਆ ਗਈ ਆਪਣੀ ਨਵੀਂ ਵੀਡੀਓ। ਚੱਲੇ ਆਂ ਜੀ ਨਰਮਾ ਲੈ ਕੇ ਅੱਜ ਫਤਿਹਾਬਾਦ ਮੰਡੀ। ਦੇਖਦੇ ਆਂ ਜੀ ਕੀ ਭਾਅ ਵੇਖਦਾ। ਹੋਰ ਭਾਊ ਕਿੱਦਾਂ? ਇੱਕ ਇੱਧਰ ਸਾਡਾ ਬੱਚਾ ਆਇਆ ਬਾਹਰੋਂ, ਇਹਨੂੰ ਬਸ ਗੋਟ ਚਾਹੀਦੇ, ਗੋਟ, ਗੋਟ ਚਿੱਕ, ਮੁਰਗੀਆਂ ਤੇ ਬਸ ਬੱਕਰੀਆਂ, ਉਹਨਾਂ ਨਾਲ ਹੀ ਗੱਲਾਂ ਕਰਦਾ ਰਹਿੰਦਾ ਸਾਰਾ ਦਿਨ। ਆਹ ਵੇਖ ਲਓ, ਇੱਕ ਜਣਾ ਰਾਖੀ ਬੈਠਾ, ਮਾਤਾ ਬੈਠੀ ਰਾਖੀ ਇਹਦੀ। ਚੰਗਾ ਜੀ, ਮਿਲਦੇ ਨਵੀਂ ਵੀਡੀਓ 'ਚ ਫਤਿਹਾਬਾਦ ਜਾ ਕੇ। ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਹੋਰ ਸੁਣਾਓ ਜੀ। ਆਪਾਂ ਆਏ ਸੀਗੇ ਮੰਡੀ ਨਰਮਾ ਲੈ ਕੇ ਤੇ ਨਰਮਾ ਆਪਣਾ ਵਿਕ ਗਿਆ ਜੀ 7331 ਰੁਪਏ। ਤੇ ਹੁਣ ਆ ਗਿਆ ਜੀ ਫੈਕਟਰੀ 'ਚ ਤੇ ਵੀਡੀਓ ਤੁਹਾਨੂੰ ਦਿਖਾਵਾਂਗੇ। 20ਵਾਂ ਨੰਬਰ ਹੈ ਜੀ ਆਪਣਾ, ਵੀਰ ਆ ਗਿਆ ਜੀ ਆਪਣੇ ਤੋਂ ਅੱਗੇ। ਅੱਜ ਘਰੋਂ ਬਸ ਚੱਲਦਿਆਂ ਚੱਲਦਿਆਂ ਲੇਟ ਹੋ ਗਏ, ਨਹੀਂ ਤਾਂ ਅੱਗੇ ਥੋੜ੍ਹਾ ਟਾਈਮ ਨਾਲ ਆ ਜਾਈਦਾ ਸੀ। ਬੋਲੀ ਚੱਲ ਰਹੀ ਸੀ, ਮੌਕੇ ਤੇ ਹੀ ਪਹੁੰਚੇ ਬਸ, ਸਮਝ ਲਓ ਵੀ ਦੋ ਤਿੰਨ ਨਗ ਰਹਿ ਗਏ ਸੀ ਵੇਚਣ ਵਾਲੇ ਲੈਣ 'ਚ। ਤੇ ਆਪਾਂ ਲਿਆ ਕੇ ਟਰੈਕਟਰ ਲਾਇਆ, ਸਾਰਿਆਂ ਨਾਲੋਂ ਲਾਸਟ ਬੋਲੀ ਆਪਣੀ ਹੋਈ। ਇੱਕ ਵੀਰ ਹੋਰ ਆਇਆ ਆਪਣੇ ਤੋਂ ਬਾਅਦ, ਉਹਦੀ ਬੋਲੀ ਹੋਈ ਆਪਣੇ ਤੋਂ ਬਾਅਦ। ਵਿਖਾਵਾਂਗੇ ਫੈਕਟਰੀ ਦਾ ਅੰਦਰ ਦਾ ਵਿਊ। ਹੋਰ ਸੁਣਾਓ, ਸਾਰੇ ਵਧੀਆ ਠੀਕ ਠਾਕ ਆ? ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਸਾਡੇ ਨਾਲ ਬਣੇ ਰਹੋ, ਸਾਡੇ ਪੇਜ ਨੂੰ ਕਰ ਲਓ ਫੋਲੋ, ਲਾਈਕ ਫੋਲੋ ਜ਼ਰੂਰ ਕਰਿਆ ਕਰੋ ਸਾਨੂੰ, ਨਾਲੇ ਕਮੈਂਟ ਕਰਿਆ ਕਰੋ ਕਿ ਵੀਡੀਓ ਵਧੀਆ ਬਣਦੀਆਂ ਜਾਂ ਨਹੀਂ। ਲਓ ਜੀ, ਆਖਰਕਾਰ ਲੱਗ ਗਏ ਕੰਡੇ ਕੋਲੇ, ਸਾਰੀਆਂ ਟਰਾਲੀਆਂ ਚਲੀ ਗਈਆਂ ਬਸ। ਇਹਦਾ ਬਾਈ ਦਾ 19ਵਾਂ ਨੰਬਰ ਹੈ, ਮੇਰਾ 20ਵਾਂ। ਇੱਕ ਟਰਾਲੀ ਜਿਹੜੀ ਸਾਡੇ ਤੋਂ ਬਾਅਦ ਆਈ ਸੀ, ਹੋਰ 21ਵਾਂ ਨੰਬਰ। ਬਸ ਹੁਣ ਸਾਡਾ ਨੰਬਰ ਪੈ ਜਾਊਗਾ ਅੱਧੇ ਘੰਟੇ ਦੇ ਅੰਦਰ ਅੰਦਰ, ਸਾਰੀ ਖਾਲੀ ਹੋ ਜਾਊ ਟਰਾਲੀ ਆਪਣੀ। ਅੰਦਰ ਦਾ ਵੀ ਵਿਖਾਵਾਂਗੇ ਵੀ ਫੈਕਟਰੀ ਬਹੁਤ ਤਗੜੀ ਫੈਕਟਰੀ ਆ। ਇੱਥੋਂ ਹੀ ਆਪਾਂ ਵਾਪਸ ਘਰਾਂ ਨੂੰ ਚਲੇ ਜਾਣਾ ਤੇ ਇੱਥੋਂ ਆਪਣਾ ਵੱਡੀਆਂ ਝਰਾਵਾਂ ਲਾਗੇ ਪੈਂਦੀ ਆਪਾਂ ਨੂੰ। ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਫੈਕਟਰੀ ਦੀ ਵੀਡੀਓ ਵਿਖਾਵਾਂਗੇ ਤੁਹਾਨੂੰ, ਕਿੱਦਾਂ ਨਰਮਾ ਲੱਗਦਾ, ਕੀ ਕੁਛ ਕਰਦਾ। ਫੈਕਟਰੀ 'ਚ ਹੋ ਗਏ ਇੰਟਰ ਆਪਾਂ, ਕੰਡੇ ਤੋਂ ਹੋ ਗਈ ਪਰਚੀ, ਪਰਚੀ ਪੁਰਚੀ ਆਪਾਂ ਨੂੰ ਗਈ ਮਿਲ। ਜਾ ਰਹੇ ਹਾਂ। ਜਾਂਦਿਆਂ ਨੂੰ ਟਰੈਕਟਰ ਬਸ ਦੋ ਟਰੈਕਟਰ। ਦੇਖੋ ਫੈਕਟਰੀ। ਲੈ, ਹਜ਼ਾਰੀ ਅੰਕਲ ਦੀ ਫੈਕਟਰੀ ਆ ਗਈ। ਇਹਨਾਂ ਦਾ ਸੈਲਰ ਦਾ ਵੀ ਕੰਮ ਹੈ, ਸੈਲੇ ਦਾ। ਬਹੁਤ ਮੋਟਾ ਬਾਸਮਤੀ ਦਾ ਖੇਤ ਕਰਦੇ ਆ ਹਜ਼ਾਰੀ ਅੰਕਲ, ਹਜਰਾਵਾਂ ਤੋਂ, ਹਜਰਾਵਾਂ ਸੈਲਰ ਉਹਨਾਂ ਦਾ। ਤੇ ਮੈਨੂੰ ਤਾਂ ਪਤਾ ਨਹੀਂ ਸੀ ਵੀ ਇਹ ਫੈਕਟਰੀ ਵੀ ਇਹਨਾਂ ਦੀ, ਜਦੋਂ ਅੰਦਰ ਵੜੇ ਉਦੋਂ ਪਤਾ ਲੱਗਿਆ।
ਇਹ ਲੱਥਦੀਆਂ ਇੱਥੇ ਟਰਾਲੀਆਂ, ਸਾਰਾ ਲੱਥ ਗਿਆ, ਬਸ ਆਹ ਦੋ ਟਰਾਲੀਆਂ ਰਹਿ ਗਈਆਂ ਲਾਸਟ, ਸਾਡੀਆਂ ਦੇਖੋ।